ਇਹ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਆ, ਮੈਂ ਚੱਡੇ ਨੂੰ ਪਹਿਲਾਂ ਕਿਹਾ ਵੀ ਆ ਚੱਡਾ, ਕਿੱਥੇ ਆ ਹੁਣ ਤੂੰ? ਹੁਣ ਕਿੱਥੇ ਆ ਜਿਹੜੇ ਦਿੱਲੀਓਂ ਆ ਕੇ ਉਰੇ ਲੁੱਟਣ ਆਏ ਹੋਏ ਸੀ ਪੰਜਾਬ? ਕਿੱਥੇ ਲੁਕੇ ਹੋਏ ਹੋ ਹੁਣ? ਤੇ ਖੱਟਰ, ਤੇਰੇ ਦੰਦ ਖੱਟੇ ਨਾ ਕੀਤੇ ਖੱਟਰ, ਤੂੰ ਯਾਦ ਰੱਖੀਂ, ਇਹ ਭੁੱਲਣ ਵਾਲੇ ਨਹੀਂ ਗੇ। ਤੂੰ ਕਿਹੜੀ ਗਲਤਫਹਿਮੀ ਚ ਆ ਓਏ? ਤੂੰ ਸਾਡੇ ਪੰਜਾਬ ਚ ਆ ਕੇ, ਇਹ ਕਮਜ਼ੋਰ ਸਰਕਾਰ ਆਮ ਆਦਮੀ ਦੀ, 13 ਤੋਂ ਦਿਖ ਰਿਹਾ, 13 ਤਰੀਕ ਤੋਂ ਅੰਦਰ ਅੱਥਰੂ ਗੈਸ ਸਿੱਟ ਰਹੇ ਆ ਉਹ। ਉਹ ਅੱਥਰੂ ਗੈਸ ਜਿਹੜੇ ਕਦੇ ਦੇਖੇ ਨਹੀਂ। ਸਾਨੂੰ ਵੀ ਪਤਾ ਫੋਰਸਿਸ 'ਚ ਕੀ ਹੁੰਦਾ, ਕੀ ਨਹੀਂ ਹੁੰਦਾ। ਜਿਹੜੀ ਪੈਲਟ ਗਨ ਇਹ ਯੂਜ਼ ਕਰ ਰਹੇ ਆ, ਮੈਂ ਹੋਮ ਕਮੇਟੀ ਦਾ ਮੈਂਬਰ ਰਿਹਾ, ਉਹ ਪੈਲਟ ਗਨ ਹਜ਼ਾਰਾਂ ਲੋਕਾਂ ਦੀ ਉਹ ਅੱਖਾਂ ਅੰਨ੍ਹੀਆਂ ਕਰ ਚੁੱਕੀ ਸੀ ਜੰਮੂ ਕਸ਼ਮੀਰ 'ਚ। ਇਸੇ ਕਰਕੇ ਉਹਨੂੰ ਬੈਨ ਕੀਤਾ ਸੀ ਸੁਪਰੀਮ ਕੋਰਟ ਆਫ ਇੰਡੀਆ ਨੇ। ਉਦੋਂ ਬਾਅਦ ਉਹ ਸਾਰੀਆਂ ਪੈਲਟ ਗੰਨਾਂ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨੇ, ਇਹਨਾਂ ਦੀ ਸਰਕਾਰ ਨੇ, ਬੀਜੇਪੀ ਦੀ ਨੇ, ਉਹ ਸਾਰੇ ਸੂਬਿਆਂ ਨੂੰ ਵੰਡੀਆਂ। ਸੂਬਿਆਂ ਤੋਂ ਇਲਾਵਾ ਸਾਰੀ ਪੈਰਾਮਿਲਟਰੀ ਫੋਰਸਿਸ ਨੂੰ ਵੰਡੀਆਂ ਤੇ ਓਪਨ ਪੈਰਾਮਿਲਟਰੀ ਫੋਰਸਿਸ ਨੂੰ ਵੰਡ ਕੇ ਕਿਹਾ ਵੀ ਮਾਰੋ ਲੋਕਾਂ ਦੇ, ਜਿਹੜੇ ਕਿ ਜੰਮੂ ਕਸ਼ਮੀਰ 'ਚ ਜਿੱਥੇ ਅੱਤਵਾਦ ਸੀ ਉੱਥੇ ਬੰਦ ਕਰਤੀ ਸੁਪਰੀਮ ਕੋਰਟ ਨੇ, ਤੇ ਤੁਸੀਂ ਪੰਜਾਬ ਲਈ ਰੱਖੀਆਂ ਵਰਤਣ ਲਈ? ਤੁਹਾਡੀ ਹਿੰਮਤ ਕਿਵੇਂ ਪਈ?